ਪਿੰਡ ਲਾਧੂਕਾ ਦੇ ਕਾਮਰੇਡ ਦਰਸ਼ਨ ਰਾਮ ਚੱਢਾ ਨੂੰ ਦਿੱਤੀ ਗਈ ਸ਼ਰਧਾਂਜਲੀ, ਪਾਏ ਗਏ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ, ਕੀਤੀ ਗਈ ਅੰਤਿਮ ਅਰਦਾਸ। ਵੱਡੀ ਗਿਣਤੀ ਵਿੱਚ ਪਹੁੰਚੇ ਕਮਿਊਨਿਸਟ ਲੀਡਰ ਅਤੇ ਕਿਸਾਨ ਆਗੂ। ਅੱਜ Fazilka ਦੀ ਮੰਡੀ ਲਾਧੂਕਾ ਦੀ ਸ਼ਗਨ ਪੈਲਸ ਵਿਖੇ ਪਿੰਡ ਲਾਧੂਕਾ ਦੇ ਕਾਮਰੇਡ ਦਰਸ਼ਨ ਰਾਮ ਚੱਢਾ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਵੀ ਪਾਏ ਗਏ। ਵੱਡੀ ਗਿਣਤੀ ਦੇ ਵਿੱਚ ਪਹੁੰਚੇ ਕਮਿਊਨਿਸਟ ਆਗੂਆਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦੇ ਵਿੱਚੋਂ ਕਾਮਰੇਡ ਦਰਸ਼ਨ ਰਾਮ ਚੱਢਾ ਵਰਗੇ ਲੀਡਰ ਦੇ ਤੁਰ ਜਾਣ ਨਾਲ ਉਹਨਾਂ ਦੀ ਪਾਰਟੀ ਨੂੰ ਵੱਡਾ ਘਾਟਾ ਪਿਆ ਹੈ, ਪਰ ਉਹ ਉਹਨਾਂ ਦੇ ਵਿਚਾਰਧਾਰਾ ਦੇ ਮੁਤਾਬਕ ਹੋਰ ਵੀ ਨੌਜਵਾਨਾਂ ਨੂੰ ਉਹਨਾਂ ਦੀ ਸੋਚ 'ਤੇ ਚੱਲਣ ਲਈ ਪ੍ਰੇਰਿਤ ਕਰਨਗੇ ਅਤੇ ਹੋਰ ਕਾਮਰੇਡ ਦਰਸ਼ਨ ਰਾਮ ਚੱਢਾ ਵਰਗੇ ਲੀਡਰ ਪੈਦਾ ਕਰਨਗੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਊਚਾ ਭਗਵੰਤ, ਸਗਲ ਸਮਗਰੀ ਤੁਮਰ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ ਜੋ ਪਿੰਡ ਸਭ ਤੈਯਾਰ।
ਹਾਂਜੀ ਸਰ, ਆਪਣਾ ਨਾਮ ਔਰ ਪਰਿਚੈ ਦਿਓ।
ਮੇਰਾ ਨਾਮ ਹਰਦੇਵ ਸਿੰਘ ਅਰਸ਼ੀ ਹੈ ਜੀ, ਮੈਂ ਸੀ ਪੀ ਆਈ ਦੀ ਨੈਸ਼ਨਲ ਕੌਂਸਲ ਦਾ ਮੈਂਬਰ ਹਾਂ। ਅੱਜ ਜਿਸ ਤਰ੍ਹਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ, ਸਾਡਾ ਬਹੁਤ ਹੀ ਜੁਝਾਰੂ ਸਾਥੀ, ਇੱਕ ਮਿਸਾਲੀ ਕਮਿਊਨਿਸਟ ਆਗੂ ਕਾਮਰੇਡ ਦਰਸ਼ਨ ਰਾਮ ਜੀ, ਜਿਹੜੇ ਬਾਰਾਂ ਤਰੀਕ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਗਮ ਸੀ ਔਰ ਬੜੇ ਅਸੀਂ ਭਰੇ ਮਨ ਨਾਲ, ਬੜੇ ਦੁਖੀ ਮਨ ਦੇ ਨਾਲ ਆਪਣੇ ਵਿਛੜੇ ਸਾਥੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਸਾਥੀ ਸੰਸਾਰ ਦੇ ਵਿੱਚ ਵਾਰ-ਵਾਰ ਨਹੀਂ ਪੈਦਾ ਹੁੰਦੇ, ਜਿਹੜੇ ਆਪਣੇ ਪਰਿਵਾਰ ਨਾਲੋਂ, ਆਪਣੀ ਜਾਤ ਨਾਲੋਂ ਸਮਾਜ ਨੂੰ, ਲੋਕਾਂ ਨੂੰ ਜਿਹੜੀ ਹੈ ਵੱਧ ਤਰਜੀਹ ਦੇਣ ਔਰ ਜਿਹੜੇ ਅੱਧੀ ਰਾਤ ਨੂੰ ਵੀ ਜਦੋਂ ਕੋਈ ਉਹਨਾਂ ਨੂੰ ਪੀੜਤ ਵਿਅਕਤੀ ਆਵਾਜ਼ ਮਾਰਦਾ ਤੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਅੱਗੇ ਹੋ ਕੇ ਖੜ੍ਹਦੇ ਹੈ। ਇਹੋ ਜਿਹਾ ਸੰਘਰਸ਼ੀਲ ਸਾਡਾ ਇਹ ਸਾਥੀ ਸੀ। ਦੋ ਵਾਰ ਪਿੰਡ ਦਾ ਸਰਪੰਚ ਰਿਹਾ, ਬਲਾਕ ਸੰਮਤੀ ਦਾ ਮੈਂਬਰ ਰਿਹਾ ਔਰ ਸਰਕਾਰੇ ਦਰਬਾਰੇ ਵੀ ਜਿਸ ਦਾ ਪੂਰਾ ਸਤਿਕਾਰ ਸੀ ਔਰ ਇਲਾਕੇ ਦੇ ਵਿੱਚ ਵੀ, ਇਕੱਲਾ ਸਾਡਾ ਕਮਿਊਨਿਸਟਾਂ ਦੇ ਵਿੱਚ ਹੀ ਨਹੀਂ, ਕਮਿਊਨਿਸਟਾਂ ਤੋਂ ਬਾਹਰ ਵੀ ਉਹਦਾ ਇੱਕ ਬਹੁਤ ਵੱਡਾ ਜਾਣੀ ਸਤਿਕਾਰ ਦਾ ਪਾਤਰ ਸੀ। ਸੋ ਇਹੋ ਜਿਹੇ ਜੁਝਾਰੂ ਸਾਥੀ ਦਾ ਸਾਡੇ ਕੋਲੋਂ ਵਿਛੜਨਾ ਪਰਿਵਾਰ ਲਈ ਤਾਂ ਦੁਖਦਾਈ ਹੈ ਹੀ ਹੈ ਔਰ ਸਾਡੀ ਕਮਿਊਨਿਸਟ ਲਹਿਰ ਦੇ ਵਾਸਤੇ ਵੀ ਇੱਕ ਪੂਰਾ ਨਾ ਹੋਣ ਵਾਲਾ ਘਾਟਾ ਹੈ। ਅਸੀਂ ਇੱਥੇ ਜਿੱਥੇ ਉਹਨਾਂ ਨੂੰ ਯਾਦ ਕੀਤਾ, ਸ਼ਰਧਾ ਦੇ ਫੁੱਲ ਭੇਂਟ ਕੀਤੇ ਹੈ, ਅਸੀਂ ਇਹ ਪ੍ਰਣ ਵੀ ਕੀਤਾ ਕਿ ਅਸੀਂ ਹੋਰ ਜ਼ਿਆਦਾ ਸਰਗਰਮੀ ਵਧਾਵਾਂਗੇ, ਹੋਰ ਜ਼ਿਆਦਾ ਦ੍ਰਿੜਤਾ ਨਾਲ ਕੰਮ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਸਾਡੇ ਕੋਲੇ ਇਸ ਤਰ੍ਹਾਂ ਦੇ ਹੋਰ ਦਰਸ਼ਨ ਅਸੀਂ ਪੈਦਾ ਕਰ ਸਕੀਏ। ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਮੈਂ ਧੰਨਵਾਦ ਕਰਦਾ, ਚਲੋ ਕਮਿਊਨਿਸਟ ਪਾਰਟੀ ਦੇ ਆਗੂਆਂ ਨੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨੇ ਸੀ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਬਹੁਤ ਸਾਰੀਆਂ ਦੂਸਰੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਵੀ ਸੀਨੀਅਰ ਆਗੂ ਸਾਹਿਬਾਨ, ਉਹ ਵੀ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਉਹਨਾਂ ਨੇ ਵੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਹੈ। ਮੈਂ ਸੀਪੀਆਈ ਵੱਲੋਂ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦਾ।
ਹੰਸਰਾਜ ਗੋਲਡਨ, ਜ਼ਿਲ੍ਹਾ ਸਕੱਤਰ ਸੀਪੀਆਈ Fazilka. ਅੱਜ ਸਾਡੇ ਆਗੂ ਜਿਹੜੇ ਕਾਮਰੇਡ ਦਰਸ਼ਨ, ਉਹਨਾਂ ਨੂੰ ਅਸੀਂ ਅੱਜ ਸ਼ਰਧਾਂਜਲੀ ਭੇਟ ਕਰਨ ਲਈ ਆਏ ਹਾਂ। ਕਾਮਰੇਡ ਦਰਸ਼ਨ ਜੀ ਇਕੱਲੇ ਇਸ ਇਲਾਕੇ ਦੇ ਕਹਿ ਲਓ ਥੰਮ ਸੀਗੇ, ਤਾਂ ਜਿਹੜੇ ਨਵੇਂ ਨੌਜਵਾਨ ਪੈਦਾ ਹੋ ਰਹੇ ਨੇ ਉਹਨਾਂ ਨੂੰ ਉਹ ਪੂਰੀ ਮਦਦ ਕਰਦੇ ਸਨ, ਉਹਨਾਂ ਨੂੰ ਸਹਿਯੋਗ ਦਿੰਦੇ ਸਨ। ਭਾਵੇਂ ਉਹ ਅੱਜ ਹੁਣ ਸਾਡੇ 'ਚ ਨਹੀਂ ਰਹੇ, ਪਰ ਅਸੀਂ ਪੂਰਾ ਇਰਾਦੇ ਨਾਲ ਕੰਮ ਕਰ ਰਹੇ ਹਾਂ ਇਸ ਇਲਾਕੇ ਵਿੱਚ। ਤਾਂ ਅਸੀਂ ਇਕੱਲੇ ਪਿੰਡ Ladhuka 'ਚ ਮੈਂ ਮੇਰੀ ਚੁਆਇਸ ਹੈ ਜਾਂ ਮੇਰੀ ਖੁਆਇਸ਼ ਹੈ ਕਿ ਘੱਟੋ ਘੱਟ ਸੌ ਦਰਸ਼ਨ ਜਿਹੜੇ ਉਹ ਪੈਦਾ ਕੀਤੇ ਜਾਣਗੇ, ਤਾਂ ਪੂਰੇ ਇਲਾਕੇ ਵਿੱਚ ਜਿਹੜਾ ਅਸੀਂ ਉਸ ਤਰ੍ਹਾਂ ਦੇ ਕਰਕੇ ਜਿਹੜੇ ਫਾਈਟਰ ਬੰਦੇ ਦਰਸ਼ਨ ਵਰਗੇ, ਤਾਂ ਅਸੀਂ ਜਿਹੜੀ ਲੜਾਈ ਬੜੀ ਵੱਡੀ ਆ ਰਹੀ ਜਿਹੜੀ ਸਾਡੇ ਦੇਸ਼ ਦੇ ਵਿੱਚ, ਉਹਦੇ ਲਈ ਲੜਾਈ ਲੜਨ ਲਈ ਅਸੀਂ ਜਿਹੜਾ ਹੈ ਵੱਧ ਤੋਂ ਵੱਧ ਜਿਹੜੇ ਨੌਜਵਾਨ ਹੋਰ ਵੀ ਪੈਦਾ ਕਰਾਂਗੇ।
ਮੈਂ ਜੀ ਕਾਮਰੇਡ ਸਿੰਦਰ ਢੰਡੀਆ, ਜ਼ਿਲ੍ਹਾ ਮੀਤ ਸਕੱਤਰ। ਸੋ ਅੱਜ ਅਸੀਂ ਕਾਮਰੇਡ ਦਰਸ਼ਨ ਰਾਮ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਸੋ ਉਸ ਇਸ ਇਲਾਕੇ ਦਾ ਹਰਮਨ ਪਿਆਰਾ ਆਗੂ ਸੀ, ਲੀਡਰ ਸੀ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੁੰਦੀ, ਉਹ ਸੱਚਮੁੱਚ ਦਰਸ਼ਨ ਰਾਮ ਕੋਲ ਆਉਂਦਾ ਔਰ ਉਹਦੀ ਉਹ ਬਾਂਹ ਫੜ ਕੇ ਉਹਨਾਂ ਨੂੰ ਬਿਲਕੁਲ ਉਸ ਜਿਹੜੀ ਉਹਨਾਂ ਦੀ ਮੁਸੀਬਤ ਪਈ ਹੁੰਦੀ ਸੀ, ਉਹਨਾਂ ਨੂੰ ਉਹਨਾਂ ਤੋਂ ਛੁਟਕਾਰਾ ਪਾਉਂਦਾ। ਸੋ ਮੇਰਾ ਸੁਭਾਵਿਕ ਸੀ, ਮੈਂ ਉਹਨਾਂ ਨਾਲ ਕਾਫੀ ਸਮਾਂ ਰਲ ਕੇ ਕੰਮ ਕੀਤਾ ਹੈ ਤੇ ਮੈਂ ਤੁਹਾਨੂੰ ਕਹਿੰਦਾ ਹੀ ਸੀ ਵੀ ਇਹ Ladhuka ਦੀ ਸਾਡੀ ਗੌਰਮੈਂਟ ਹੈ। ਸੋ ਇਹੋ ਜਿਹਾ ਸਾਥੀ ਸਾਡੇ ਤੋਂ ਚਲਾ ਜਾਣਾ ਔਰ ਉਹ ਸਮ ਚਲੇ ਜਾਣ ਜਿਸ ਵੇਲੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਪੂਰੇ ਸਾਡੇ ਹਿੰਦੁਸਤਾਨ ਨੂੰ ਔਰ ਪੰਜਾਬ ਨੂੰ ਵੇਚਣਾ ਚਾਹੁੰਦੀ ਹੈ, ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਹਮਲੇ ਹੋ ਰਹੇ ਸਾਡੇ ਤੇ, ਉਹ ਸਾਥੀ ਦੇ ਚਲੇ ਜਾਣਾ ਉਹਨਾਂ ਦਾ ਬਹੁਤ ਵੱਡਾ ਘਾਟਾ ਹੈ। ਔਰ ਅਸੀਂ ਇਹੋ ਜਿਹੇ ਕਾਮਰੇਡ ਦਰਸ਼ਨ ਵਰਗੇ ਲੋਕਾਂ ਦੇ ਵਿੱਚ ਹੋਰ ਪੈਦਾ ਕਰਕੇ ਜਿਹੜੀ ਲੋਕਾਂ 'ਤੇ ਆ ਰਹੀ ਲੜਾਈ ਹੈ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਕਾਮਰੇਡ ਦਰਸ਼ਨ ਜੀ ਵਰਗੇ ਜਿਹੜੇ ਲੀਡਰ ਪੈਦਾ ਕਰਕੇ ਸਾਡੀ ਆਖਰੀ ਜਿਹੜੀ ਅੰਤਮ ਵਿਦਾਇਗੀ ਇਹੀ ਹੋਏਗੀ, ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨਾਂ ਦਾ ਜਿਹੜਾ ਚੁੱਕਿਆ ਝੰਡਾ ਉਹਨੂੰ ਲਗਾਤਾਰ ਚੁੱਕ ਕੇ ਝੰਡੇ ਨੂੰ ਤੇ ਲੋਕਾਂ ਤੱਕ ਲੈ ਕੇ ਜਾਈਏ।
ਹਾਂਜੀ ਸਰ।
ਮੈਂ ਬੂਟਾ ਸਿੰਘ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਜੀ ਸਰ।
ਮੈਂ ਅੱਜ ਆਪਣੇ ਵਿਛੜੇ ਸਾਥੀ ਨੂੰ ਐਸਕੇਐਮ Fazilka ਵੱਲੋਂ, ਕਿਉਂਕਿ ਜਦੋਂ ਵੀ ਕਿਸਾਨੀ ਮੋਰਚੇ 'ਚ ਲੜੇ ਆ ਤੇ ਉਹ ਬੜਾ ਵੱਡਾ ਪਾਰਟ ਉਹਨਾਂ ਨੇ ਐਸਕੇਐਮ ਦਾ ਨਿਭਾਇਆ।
ਅੱਜ ਸਮੇਂ ਦੀ ਲੋੜ ਸੀ। ਸਾਡਾ ਜਦੋਂ ਸਾਥੀ ਵਿਛੜ ਗਿਆ ਤਾਂ ਦੁੱਖ ਦੇ ਵਿੱਚ ਅਸੀਂ ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਜਿਹੜੇ ਉਹਦੇ ਅਧੂਰੇ ਕਾਰਜ ਹੈ, ਉਹਨਾਂ ਨੂੰ ਤਨੋਂ ਮਨੋਂ ਤੇ ਲੋਕਾਂ ਦੇ ਸਹਿਯੋਗ ਨਾਲ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਹੀ ਸਾਡੀ ਉਹਨੂੰ ਸ਼ਰਧਾ ਹੈ, ਕਿਉਂਕਿ ਲੰਮਾ ਸਮਾਂ ਉਹ ਕਿਸਾਨੀ ਨਾਲ, ਮੁਲਾਜ਼ਮਾਂ ਨਾਲ, ਦੱਬੇ ਕੁਚਲਾਂ ਨਾਲ ਖੜਾ ਰਿਹਾ। ਅੱਜ ਸਾਨੂੰ ਬੜਾ ਦੁੱਖ ਹੋਇਆ ਸਾਡੇ ਸਾਥੀ ਦੇ ਵਿਛੜੇ ਦਾ, ਪਰ ਅਸੀਂ ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਤੁਹੱਈਆ ਕਰਦੇ ਹਾਂ ਕਿ ਉਹਦੇ ਕਾਰਜ ਨੂੰ ਰਾਹ ਦੇ ਵਿੱਚ ਰੁਕਣ ਨਹੀਂ ਦਿਆਂਗੇ, ਪੂਰਾ ਕਰਾਂਗੇ।
ਬੜਾ ਹੀ ਦੁੱਖ ਦੀ ਗੱਲ ਹੈ ਜਦੋਂ ਇਹ ਖਬਰ ਸੁਣੀ ਹੈ। ਅੱਜ ਪੰਜ ਦਿਨ ਹੋ ਗਏ ਇਹਨਾਂ ਦੇ ਇਹਨਾਂ ਨੂੰ ਗਿਆਂ ਨੂੰ ਇੱਥੋਂ, ਤੇ ਅੱਜ ਜਦੋਂ ਸ਼ਰਧਾਂਜਲੀ ਸਮਾਗਮ ਦੇ ਵਿੱਚ ਲੋਕ ਇਕੱਠੇ ਹੋਏ ਤੇ ਲੋਕਾਂ ਦਾ ਇੰਨਾ ਹੜ੍ਹ ਆਇਆ ਸੀ ਔਰ ਲੋਕ ਦਿਲ ਤੋਂ ਹੀ ਇਸ ਗੱਲ ਨੂੰ ਮਹਿਸੂਸ ਕਰਦੇ ਸੀ ਕਿ ਕਾਮਰੇਡ ਦਰਸ਼ਨ ਨੇ ਅਮ, ਅਮ, ਜਿਹੜੇ ਗਰੀਬ ਔਰ ਜਿਹੜੇ ਮੱਧ ਵਰਗੀ ਲੋਕ ਆ, ਉਹਨਾਂ ਦੇ ਵਾਸਤੇ ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ, ਸੰਘਰਸ਼ਾਂ ਦੇ ਮੁਦਈ ਰਹੇ ਹੈ ਔਰ ਲੋਕਾਂ ਨੂੰ ਨਾਲ ਲੈ ਕੇ ਹਰ ਕਾਰਪੋਰੇਟ ਮਾਡਲ ਦੇ ਖਿਲਾਫ ਉਹਨਾਂ ਨੇ ਲੜਾਈ ਲੜੀ ਹੈ ਔਰ ਗਰੀਬਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ ਔਰ ਮੁਲਾਜ਼ਮਾਂ ਵਾਸਤੇ ਵੀ ਇਹਨਾਂ ਨੇ ਬੜੀ ਵੱਡੀ ਇਹਨਾਂ ਦੀ ਦੇਣ ਹੈ। ਔਰ ਇਸ ਏਰੀਏ ਦੇ ਵਿੱਚ ਆਪਦੇ ਪਿੰਡ ਦੇ ਵਿੱਚੋਂ ਦੋ ਵਾਰੀ ਲਗਾਤਾਰ ਸਰਪੰਚ ਰਹੇ ਹੈ। ਬਹੁਤ ਸਾਰੇ ਪਿੰਡਾਂ ਦੇ ਹੋਰ ਸਰਪੰਚ ਹੈ ਜਿਹੜੇ ਇਹ ਚੰਗਾ ਕੰਮ ਕਰ ਰਹੇ ਹੈ, ਪਰ ਕਾਮਰੇਡ ਦਰਸ਼ਨ ਨੂੰ ਇਸ ਏਰੀਏ ਦਾ ਕੋਈ ਵੀ ਪਿੰਡ ਨਹੀਂ ਜਿਹੜਾ, ਕੋਈ ਇਨਸਾਨ ਨਹੀਂ ਜਿਹੜਾ ਉਹਨੂੰ ਇਹ ਜਿਹੇ ਦਰਸ਼ਨ Ladhuka ਦੇ ਨਾਂ ਤੇ ਨਾ ਜਾਣਦਾ ਹੋਵੇ। ਔਰ ਉਹਨਾਂ ਨੇ ਆਪਦੇ ਪਿੰਡ ਦਾ ਨਾਮ, ਆਪਣੇ ਏਰੀਏ ਦਾ ਨਾਮ, ਆਪਣੀ ਪਾਰਟੀ ਦਾ ਜਿਹੜਾ ਨਾਮ ਹੈ, ਉਹ ਬਹੁਤ ਵੱਡਾ ਕੀਤਾ ਇੱਥੇ ਔਰ ਹਮੇਸ਼ਾ ਹੀ ਦੁਬਲੇ ਜਿਹੜੇ ਕੁਚਲੇ ਲੋਕ ਹੈ, ਉਹਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਰਹੇ ਹੈ। ਅਸੀਂ ਇਹਨਾਂ ਨੂੰ ਬਹੁਤ ਮਨੋਂ ਸ਼ਰਧਾਂਜਲੀ ਦਿੰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਆਗੂਆਂ ਦੇ ਔਰ ਇਹੋ ਜਿਹੇ ਵਿਚਾਰਧਾਰਾ ਦੇ ਜਿਹੜੇ ਲੋਕ, ਉਹਨਾਂ ਦੇ ਨਾਲ ਲੋਕ ਡਟ ਕੇ ਸਾਥ ਦੇਣ। ਬਹੁਤ ਧੰਨਵਾਦ।